ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਦੋਸਤੋ, ਤੁਹਾਨੂੰ ਪਤਾ ਹੀ ਆ ਅੱਜ ਬਾਠ ਸਾਹਿਬ ਜੀ ਦਾ ਬਰਥਡੇ ਸੀਗਾ ਤੇ ਬਹੁਤ ਜਣਿਆਂ ਨੇ ਵਿਸ਼ਿਸ਼ ਕੀਤੀ। ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਅਸੀਂ ਬਹੁਤ ਬਹੁਤ ਜ਼ਿਆਦਾ ਖੁਸ਼ ਹਾਂ ਕਿ ਤੁਸੀਂ ਸਾਨੂੰ ਇੰਨੀਆਂ ਜ਼ਿਆਦਾ ਦੁਆਵਾਂ ਦਿੱਤੀਆਂ ਨੇ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ ਕਿਉਂਕਿ ਤੁਸੀਂ ਵੀ ਸਾਡੀ ਇੱਕ ਫੈਮਿਲੀ ਬਣ ਚੁੱਕੇ ਆ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੇ ਵਿਸ਼ ਕਰੀ ਆ, ਹਨਾ। ਤੇ ਬਾਠ ਸਾਹਿਬ ਜੀ ਤਿਆਰ ਹੋ ਰਹੇ ਆ, ਅਸੀਂ ਤਾਂ ਰੈਡੀ ਆ, ਬੱਚੇ ਵੀ ਰੈਡੀ ਆ। ਤੁਸੀਂ ਦੰਦ ਕੱਢਦੇ ਆ, ਕੀ ਗੱਲ ਅੱਜ? ਅੱਜ ਵਿਚਾਰਿਆਂ ਨਾਲ ਇੱਕ ਧੋਖਾ ਹੋ ਗਿਆ ਥੋੜਾ ਜਿਹਾ, ਹਨਾ।
ਕਾਹਦਾ? ਕੋਈ ਗਿਫਟ ਨਹੀਂ ਦਿੱਤਾ।
ਅੱਜ ਨਹੀਂ, ਪਤਾ ਕੀ ਹੈ ਜੀ, ਮੈਂ ਨਹੀਂ ਜੀ, ਮੈਂ ਅੱਜ ਗਿਫਟ ਦੇਣਾ ਤਾਂ ਉਹ ਮੈਂ ਗਿਫਟ ਸਭ ਤੋਂ ਬੜਾ ਗਿਫਟ ਦੇਣਾ ਤਾਂ ਹੋ ਸਕਦਾ ਮੈਂ ਆਹ 2-4 ਦਿਨਾਂ ਦੇ ਵਿੱਚ ਦੇ ਦੇਵਾਂ, ਹਨਾ।
ਨਵਿਆਂ ਨਵਿਆਂ ਨੂੰ ਇਹ ਚਾਅ ਹੁੰਦਾ, ਬਾਅਦ ਚ ਕੋਈ ਨਹੀਂ ਪੁੱਛਦਾ ਬਾਈ। ਹਾਂ,
ਕਿਉਂਕਿ ਨਾ ਇਹਨਾਂ ਨੂੰ ਗਿਫਟ ਇਸ ਵਾਰੀ ਦੇਣ ਤੋਂ ਰਹਿ ਗਿਆ, ਪਰ ਉਹ ਗਿਫਟ ਮੈਂ ਦੇਣਾ ਸੀਗਾ। ਤੇ ਮੈਂ ਜਿਨ੍ਹਾਂ ਨੂੰ ਕਾਲ ਕੀਤੀ ਸੀਗੀ ਵੀਰ ਜੀ ਨੂੰ, ਉਹ ਵੀਰ ਜੀ ਸ਼ਾਪ ਤੇ ਨਹੀਂ ਆਏ ਸੀਗੇ ਅੱਜ, ਪਤਾ ਨਹੀਂ ਕੋਈ ਪ੍ਰੋਬਲਮ ਹੋਣੀ ਤੇ ਫੋਨ ਵੀ ਉਹਨਾਂ ਦਾ ਬੰਦ ਸੀਗਾ।
ਆਪ ਪੈਸੇ ਲਾਉਣੇ ਨਹੀਂ, ਮੇਰੇ ਲਵਾਉਣੇ ਆ ਹੁਣ, ਹੈਂ।
ਤੇ ਨਹੀਂ, ਕਿਉਂ?
ਹੋਰ ਕਿਆ, ਹੁਣ ਮੇਰੇ ਲਵਾਉਣ ਤਾਂ ਚੱਲੀ ਆ।
ਨਹੀਂ ਨਹੀਂ, ਤੁਹਾਡੇ ਨਹੀਂ ਲੱਗਣ ਦਿੰਦੀ, ਮੈਂ ਆਪਣੇ ਕੋਲੋਂ ਲਾ ਦੂੰਗੀ, ਠੀਕ ਆ?
ਅੱਛਾ।
ਹਾਂਜੀ, ਤੁਸੀਂ ਆਪਣੇ ਕੋਲ ਤੇ ਨਹੀਂ ਕੱਢਣਾ ਕੋਈ ਵੀ ਪੈਸਾ, ਠੀਕ ਆ?
ਅੱਛਾ। ਲੈ, ਸਹੁੰ ਖਾ ਹੁਣ।
ਅੱਜ ਤੁਹਾਨੂੰ ਫਿਲਮ ਦਿਖਾਉਂਗੇ ਤੇ ਅੱਜ ਨਾਲ ਤੁਹਾਨੂੰ ਖਾਣਾ ਪੀਣਾ ਵੀ ਖਿਲਾਉਂਗੇ।
ਅੱਛਾ।
ਦੱਸਿਓ ਕੀ ਕੀ ਖਾਣਾ ਹੈ, ਸਾਰਾ ਕੁਝ ਖਿਲਾਵਾਂਗੇ।
ਅੱਛਾ ਅੱਛਾ, ਮੈਂ ਸਮਝ ਗਿਆ ਤੁਹਾਡੀ ਗੱਲ ਵਿੱਚ ਤੇ ਕੀ ਕਹਿੰਦੇ ਤੁਸੀਂ।
ਕਿਉਂਕਿ ਦੋਸਤੋ ਇਹ ਸਾਲ ਬਾਅਦ ਆਉਂਦਾ ਹਨਾ, ਸਾਲ ਬਾਅਦ ਆਉਂਦਾ ਇਹ ਤਿਉਹਾਰ ਜਨਮ ਦਿਨ ਦਾ।
ਹੂੰ। ਤਿਉਹਾਰ। ਤਿਉਹਾਰ।
ਹਾਂਜੀ, ਤਿਉਹਾਰ ਹੀ ਹੁੰਦਾ ਇੱਕ ਲੇਖੇ ਹਨਾ। ਤੇ ਹੁਣ ਬੱਚਿਆਂ ਨੂੰ ਤਾਂ ਮੈਂ ਕਹਿੰਦੀ ਵੀ ਅਸੀਂ, ਮੈਂ ਪਹਿਲਾਂ ਕਦੇ ਨਹੀਂ, ਉਹ ਸਾਲ ਮੇਰਾ ਵੀ ਤਾਂ ਘਟਣਾ ਹੀ ਆ ਅਗਲੇ ਮਹੀਨੇ, ਮੇਰਾ ਵੀ ਘਟਣਾ ਹੀ ਆ ਜੀ, ਕੋਈ ਚੱਕਰ ਨਹੀਂ।
ਮੇਰਾ ਇੱਕ ਸਾਲ ਘਟ ਗਿਆ, ਤੁਹਾਨੂੰ ਤਿਉਹਾਰ ਭਾਲਦਾ।
ਜਦੋਂ ਕਹਿੰਦੇ ਦੁਨੀਆ ਤੋਂ ਜਾਣਾ ਹੀ ਜਾਣਾ ਹੀ ਆ, ਪਰ ਜਿਹੜੀ ਰੱਬ ਨੇ ਜ਼ਿੰਦਗੀ ਦਿੱਤੀ, ਅੱਜ ਦਾ ਦਿਨ ਦਿੱਤਾ ਸਾਨੂੰ, ਉਹਨੂੰ ਇੰਜੋਏ ਕਰੋ, ਆਨੰਦ ਮਾਣੋ।
ਚਲੋ, ਅਸੀਂ ਆਏ ਨਾ ਲੋਕਾਂ ਵਾਂਗੂ ਹਨਾ, ਬਾਹਲੀਆਂ ਕਲੋਲਾਂ ਜੀਆਂ ਤਾਂ ਕਰਦੇ ਨਹੀਂ ਹੈਗੇ ਵੀ ਹਾਂ ਊਈਂ ਬਿਨਾਂ ਗੱਲ ਤੋਂ ਚਲੋ ਜੀ ਸ਼ੋਪਿੰਗ ਜੀ, ਉੱਥੇ ਇੰਨਾ ਹੀ ਪੈਸੇ ਖਰਚ ਤੋ ਜੀ, ਐਂ ਕਰ ਲਓ।
ਹਾਂਜੀ।
ਅਸੀਂ ਸਿੰਪਲ ਜਿਹੇ ਬੰਦੇ ਹਾਂ, ਤੁਹਾਡੇ ਵਰਗੇ ਹੀ ਆ ਹਨਾ। ਬਾਹਲਾ ਖਰਚਾ ਕਰਨਾ ਅਸੀਂ ਨਾ ਤਾਂ ਸਾਨੂੰ ਪਸੰਦ ਆ, ਨਾ ਅਸੀਂ ਕਰਦੇ ਹਾਂ।
ਦੋਸਤੋ, ਉਹ ਤੁਹਾਨੂੰ ਇੱਕ ਹੋਰ ਖੁਸ਼ਖਬਰੀ ਦੱਸਾਂ ਅੱਜ ਹਨਾ, ਤੇ ਅਸੀਂ ਅੱਜ ਟਿਕਟ ਬੁੱਕ ਕਰਾਈ ਆ, ਅਸੀਂ ਦੇਖਣ ਜਾ ਰਹੇ ਹਾਂ ਫਿਲਮ, ਠੀਕ ਹੈ ਜੀ।
ਸਸਤੇ ਮਾ, ਸਸਤੇ ਮਾ ਜਾਵਾਂਗੇ, ਸਸਤੇ ਮਾ।
ਤੇ ਬਿਲਕੁਲ ਇਹ ਸਸਤੇ 'ਚ। ਤੇ ਅੱਜ ਇਹਨਾਂ ਦਾ ਬਰਥਡੇ ਵੀ ਇੰਨਾ ਸਾਡੇ ਵਾਸਤੇ ਹੋ ਰਿਹਾ ਬੈਸਟ ਰਿਹਾ ਨਾ।
ਤੁਸੀਂ ਗੈਸ ਲਾਓ ਵੀ ਕਿੰਨੇ ਦੀ ਟਿਕਟ ਹੋਊ।
ਗੈਸ ਲਾਓ ਵੀ ਕਿੰਨੇ ਦੀ ਟਿਕਟ ਹੋਊਗੀ, ਠੀਕ ਆ? ਪਹਿਲਾਂ ਤੁਸੀਂ ਦੱਸਿਓ, ਫਿਰ ਤੁਹਾਨੂੰ ਅਸੀਂ ਦੱਸਾਂਗੇ ਵੀ ਟਿਕਟ ਕਿੰਨੇ ਦੀ।
ਹਾਂ, ਤੁਹਾਨੂੰ ਅਸੀਂ ਅੱਗੇ ਦੱਸਦੇ ਹਾਂ ਵੀ ਟਿਕਟ ਕਿੰਨੇ ਦੀ ਆ।
ਹਾਂਜੀ, ਤੇ ਤੁਸੀਂ ਗੈਸ ਕਰੋ ਹਜੇ ਥੋੜਾ ਟਾਈਮ।
ਸਸਤੇ ਮਾ ਸਾਰਤਾ ਅੱਜ ਅਸੀਂ।
ਬਿਲਕੁਲ ਹੀ ਸਸਤੇ 'ਚ। ਅੱਜ ਕੀ ਸੀਗਾ?
ਜਿੱਥੇ ਅਸੀਂ ਦੇਖ ਲਓ ਪੰਜ ਜਣਿਆਂ ਨੇ ਜਾਣਾ ਹੋਣਾ ਨਾ, ਪੰਜ ਜਾਣੇ, ਦੋ, ਚਾਰ, ਪੰਜ, ਹਾਂ ਪੰਜ ਜਾਣੇ, ਪੰਜ ਟਿਕਟਾਂ ਹਨਾ।
ਹਾਂਜੀ, ਪੰਜ ਜਣੇ ਆ। ਪੰਜ, ਪੰਜ।
ਕਿੱਥੇ ਤਾਂ ਸਾਡੀਆਂ ਆਉਣੀਆਂ ਤੇ ਪੰਜ ਟਿਕਟਾਂ 1000 ਰੁਪਏ ਦੀਆਂ ਹਨਾ। ਕਿੱਥੇ ਆਈਆਂ ਉਹ ਤੁਹਾਨੂੰ ਬਾਅਦ ਚ ਦੱਸਦੇ ਹਾਂ ਕਿੰਨੇ ਦੀਆਂ ਆਈਆਂ। ਹੁਣ ਅਸੀਂ ਉਨੇ 'ਚ ਖਾ ਵੀ ਲੈਣਾ ਨਾਲ।
ਹਾਂਜੀ, ਅਸੀਂ ਖਾ ਪੀ ਵੀ ਲੈਣਾ, ਚਲੋ ਬੱਚਿਆਂ ਨੂੰ।
ਤੇ ਆਪਾਂ ਮੌਲਾਂ ਮੂਲਾਂ ਵਾਲੇ ਹੈ ਨਹੀਂ, ਤੁਹਾਨੂੰ ਦੱਸੀਏ ਗੱਲ ਹਨਾ ਸਿੱਧੀ ਆਪਾਂ, ਕਿਉਂਕਿ ਜਾਣ ਨੂੰ ਤਾਂ ਅਸੀਂ ਵੀ ਜਾ ਸਕਦੇ ਹਾਂ ਮੌਲਾਂ 'ਚ, ਪਰ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਵੀਡੀਓ ਬਣਾਵਾਂਗੇ, ਪਾਵਾਂਗੇ ਹਨਾ, ਤਾਂ ਉਹਦਾ ਗਲਤ ਇਫੈਕਟ ਪੈਂਦਾ ਨਾ ਹੋਰਾਂ 'ਤੇ।
ਤੇ ਹਾਂਜੀ ਹਾਂਜੀ, ਕਿਉਂਕਿ ਆਪਾਂ ਨੂੰ ਜਿੰਨੀ ਕੁ ਚਾਦਰ ਉਨੇ ਕੁ ਪੈਰ ਪਸਾਰਨੇ ਚਾਹੀਦੇ ਆ। ਅਸੀਂ ਉਨੇ ਕੁ ਹੀ ਪਸਾਰਦੇ ਹਾਂ, ਜੇ ਅਸੀਂ ਉਸ ਤੋਂ ਜ਼ਿਆਦਾ ਪਸਾਰੂਗੇ ਤਾਂ ਕੋਈ ਪਤਾ ਨਹੀਂ ਹੁੰਦਾ ਟਾਈਮ ਦਾ, ਹਨਾ, ਅੱਜ।
ਕਿਉਂਕਿ ਆਏ ਆ ਹੁਣ ਸਾਡਾ ਕੋਈ ਬਲੌਗ ਦੇਖੂਗਾ ਹਨਾ, ਤਾਂ ਉਹ ਅਗਲੇ ਦੇ ਘਰ 'ਚ ਵੀ ਇਹੀ ਗੱਲ ਹੋਊਗੀ ਵੀ ਹਾਂ ਵੀ ਉਹ ਜਾਂਦੇ ਆ ਤਾਂ ਅਸੀਂ ਵੀ ਜਾਣਾ, ਅਸੀਂ ਵੀ ਜਾਊਂਗੇ ਹਨਾ, ਪਰ ਅਸੀਂ ਘੱਟ ਤੋਂ ਘੱਟ ਵਾਲੇ ਹੀ ਬੰਦੇ ਆ ਤੇ ਘੱਟ ਤੋਂ ਘੱਟ ਹੀ ਦਿਖਾਵਾਂਗੇ ਹਨਾ।
ਹਾਂਜੀ ਹਾਂਜੀ, ਤੇ ਹਸਬੈਂਡ ਵਾਈਫ 'ਚ ਇਹ ਚੀਜ਼ਾਂ ਹੋਣ ਲੱਗ ਜਾਂਦੀਆਂ ਨਾ। ਘੱਟ ਤੋਂ ਘੱਟ ਹੀ ਸਾਰਦੇ ਹਾਂ ਅਸੀਂ, ਬਹੁਤ ਘੱਟ 'ਚ ਸਾਰਦੇ ਹਾਂ, ਮਤਲਬ ਸਾਨੂੰ ਇਹ ਨਹੀਂ ਹੈਗਾ।
ਚਲੋ ਚਲੋ ਚਲੋ, ਲੇਟ ਹੋ ਗਏ।
ਤੇ ਚਲੋ ਠੀਕ ਹੈ ਜੀ, ਸਾਡੇ ਨਾਲ ਮੰਮੀ ਵੀ ਜਾ ਰਹੇ ਆ ਤੇ ਅਸੀਂ ਵਲੌਗ ਸ਼ੂਟ ਕਰਾਂਗੇ ਉੱਥੇ ਜਾ ਕੇ ਹੁਣ, ਠੀਕ ਹੈ ਜੀ। ਤੇ ਰਸਤੇ 'ਚ ਹੋਇਆ ਤੁਹਾਨੂੰ ਦਿਖਾਵਾਂਗੇ। ਤੇ ਅਸੀਂ ਦੂਰ ਨਹੀਂ ਜਾ ਰਹੇ, ਅਸੀਂ ਨੇੜੇ ਜਿਹੇ ਸਿਨੇਮੇ 'ਚ ਜਾ ਰਹੇ ਹਾਂ ਤੇ ਉਹ ਵੀ ਤੁਹਾਨੂੰ ਦਿਖਾਣੇ ਅਸੀਂ ਕਿੱਥੇ ਜਾ ਰਹੇ ਹਾਂ, ਠੀਕ ਹੈ ਜੀ। ਬਣੇ ਰਹੋ ਵਲੌਗ ਨਾਲ।
ਹਾਂਜੀ ਦੋਸਤੋ, ਲਓ ਜੀ ਆਪਾਂ ਪਹੁੰਚ ਗਏ ਆ ਜੀ ਆਪਣੀ ਲੋਕੇਸ਼ਨ ਤੇ ਹਨਾ, ਜਿੱਥੇ ਆਪਾਂ ਨੇ ਫਿਲਮ ਦੇਖਣੀ ਹੈ ਸਿਨੇਮੇ 'ਚ। ਤੇ ਦੇਖੋ ਅਸੀਂ ਸਾਰੇ ਜਾਣੇ ਹਨਾ
ਬੈਠੇ ਆ।
ਬੈਠੇ ਆ ਗੱਡੀ 'ਚ।
ਓਏ ਸਿਰ ਮਾਰਿਆ ਮੇਰੇ।
ਤੇ ਅਸੀਂ ਕਿੱਥੇ ਆਏ ਆ ਜੀ? ਅਸੀਂ ਆਏ ਆ ਮੋਰਿੰਡੇ। ਆਪਾਂ ਮੌਲਾਂ ਮੂਲਾਂ 'ਚ ਜਾਣੇ ਵਾਲੇ ਹੈ ਨਹੀਂ ਹਨਾ, ਤੇ ਫਿਲਮ ਹੀ ਦੇਖਣੀ ਆ, ਇੱਥੇ ਦੇਖ ਲੈਣੀ ਆਪਾਂ ਨੇ।
ਮੋਰਿੰਡੇ ਸਿਨੇਮੇ 'ਚ ਆਏ।
ਤੇ ਅੱਜ ਤੁਹਾਨੂੰ ਵੀ ਪਤਾ ਹੋਊਗਾ ਵੀ ਅੱਜ ਹੈਗਾ ਜੀ ਸਿਨੇਮਾ ਡੇ, ਸਿਨੇਮਾ ਡੇ ਹਨਾ,
ਸਿਨੇਮਾ
ਅੱਜ ਸਸਤੀ ਫਿਲਮ।
ਸਿਨੇਮਾ ਡੇ। ਤੇ ਸਿਨੇਮਾ ਡੇ ਨੂੰ ਟਿਕਟਾਂ ਸਸਤੀਆਂ ਮਿਲਦੀਆਂ। ਸਾਨੂੰ ਵੀ ਇਹ ਗੱਲ ਦਾ ਪਤਾ ਨਹੀਂ ਤਾਂ ਹੈਗਾ, ਇਹ ਤਾਂ ਮੈਂ ਸਵੇਰੇ ਜਦੋਂ ਮੈਂ ਬੁੱਕ ਕਰਨ ਲੱਗਿਆ ਸੀ ਨਾ ਉਦੋਂ ਪਤਾ ਲੱਗਿਆ। ਅੱਜ ਸਾਨੂੰ ਇੱਕ ਟਿਕਟ ਮਿਲੀ ਆ ਜੀ ਓਨਲੀ 99 ਰੁਪੀਸ ਦੀ ਹੈ ਨਾ, 99 ਰੁਪਈਏ ਦੀ ਇੱਕ ਟਿਕਟ ਮਿਲੀ ਆ। ਕਿੱਥੇ ਸਾਨੂੰ ਮਿਲਣੀ ਸੀ 180 ਦੀ ਜਾਂ 200 ਦੀ।
200 ਦੀ।
ਤੇ ਪੰਜ ਟਿਕਟਾਂ ਦੇਖ ਲਓ 500 ਦੀਆਂ ਹੈ ਨਾ, 500 ਦੀਆਂ ਟਿਕਟਾਂ ਨਹੀਂ ਸਾਨੂੰ ਮਿਲਣੀਆਂ ਸੀ 1000 ਰੁਪਈਏ ਦੀਆਂ ਟਿਕਟਾਂ। ਤੇ ਆਪਣਾ ਫਾਇਦਾ ਹੋ ਗਿਆ ਤੇ ਨਾਲੇ ਆਪਾਂ ਫਿਲਮ ਦੇਖ ਲੈਣੀ ਆ ਤੇ ਹਾਂ ਵਿਹਲੇ ਟਾਈਮ 'ਚ ਆਏ ਹਾਂ ਆਪਾਂ ਸ਼ਾਮ ਦੇ ਸ਼ੋਅ ਨੂੰ ਹੈ ਨਾ, 8:30 ਵਜੇ ਦਾ ਸ਼ੋਅ ਹੈ।
ਤੇ ਨਾਲੇ ਆਪਾਂ ਨੇ ਖਾ ਪੀ ਲੈਣਾ। 8:30 ਦਾ ਸ਼ੋਅ, 7:30 ਹੋਏ ਆ ਜੇ ਦੇਖੀ।
ਤੇ ਕਿਉਂਕਿ ਰਾਤ ਨੂੰ ਆਪਾਂ ਤਾਂ ਸੌਣਾ ਹੀ ਹੁੰਦਾ, ਦਿਨ 'ਚ ਅਸੀਂ ਕੰਮ ਛੱਡ ਕੇ ਆਉਣਾ ਨਹੀਂ ਸੀ ਚਾਹੁੰਦੇ ਹੈ ਨਾ, ਤੇ ਕੰਮ ਵੀ ਬਹੁਤ ਸੀ।
ਕੰਮ ਵੀ ਕਰਨੇ ਹੁੰਦੇ।
ਤੇ ਚਲੋ ਦੇਖਦੇ ਹਾਂ ਫਿਲਮ, ਅੰਦਰ ਚੱਲਦੇ ਹਾਂ ਫਿਰ ਦਿਖਾਉਂਦੇ ਹਾਂ ਤੁਹਾਨੂੰ।
ਮੁੰਨਾ ਜੀ ਸੁੱਤਾ ਪਿਆ ਸਾਡਾ।
ਇੱਧਰ ਮੁੰਨਾ ਸਾਡਾ ਸੌਂ ਗਿਆ ਸੀ।
ਦੋਸਤੋ, ਜਿਹੜੀ ਮੰਮਾ ਨੇ ਹਨਾ ਸਿਲਾਈ ਵਾਲੀ ਮਸ਼ੀਨ ਦਿੱਤੀ ਹੈ ਨਵੀਂ ਹਨਾ, ਉਹਦੀ ਵੀ ਹਨਾ ਇਹ ਹੱਥ ਦੀ ਕਲਾ ਨਾਲ ਡਰਾਇੰਗ ਕਰੀ ਆ ਉਹ ਮਸ਼ੀਨ ਦੀ ਜਿਹੜੀ ਹਨਾ ਤੁਹਾਨੂੰ ਵੀਡੀਓ ਪਾਈ।
ਹਾਂਜੀ, ਤੁਹਾਨੂੰ ਇਹਦੀ ਡਰਾਇੰਗ ਵੀ ਦਿਖਾ ਦੂੰਗੇ।
ਇਹ ਸਾਡਾ ਚਿੱਤਰਕਾਰ ਹੈ ਜੀ, ਇਹਨੇ ਉਹਦੀ ਵੀ ਡਰਾਇੰਗ ਬਣਾ ਛੱਡੀ।
ਇਹ ਹੱਥ 'ਚ ਬਹੁਤ ਕਲਾ ਹੈ।
ਚਲੋ ਠੀਕ ਹੈ ਜੀ। ਇੱਧਰ ਬੈਠਾ ਆਪਣਾ ਟੱਬਰ, ਇਹ ਆ ਜੀ ਸਾਡੇ ਮਾਤਾ ਜੀ।
ਨੀਂਦ ਖੁੱਲ ਗਈ ਸੀ।
ਮੈਂ ਤਾਂ ਬੰਦ ਹੋ ਮੇਰਾ।
ਹਾਂਜੀ, ਆਹ ਦੇਖੋ ਇੱਧਰ ਸਰਪੰਚਣੀ ਬੈਠੀ ਆ ਸੀਟ ਤੇ।
ਪਾਪਾ ਖੜੇ ਆ, ਕਹਿੰਦੇ ਵੀ ਇੱਥੇ ਚੌਂਕੜੀਆਂ ਮਾਰਨੀਆਂ ਬੈਠੇ।
ਹਾਂਜੀ ਦੋਸਤੋ, ਲਓ ਜੀ ਮੂਵੀ ਆਪਾਂ ਦੇਖ ਆਏ ਤੇ ਫਿਲਮ ਤਾਂ ਇਸ ਤੋਂ ਉੱਪਰ ਹਨਾ ਕੁਝ ਨਹੀਂ ਹੋ ਸਕਦਾ ਹਨਾ, ਵੀ ਇੰਨੀ ਸੋਹਣੀ ਮੂਵੀ ਹਨਾ।
ਬਹੁਤ ਸੋਹਣੀ ਫਿਲਮ ਸੀ,
ਚਲੋ ਹਰੇਕ ਵਾਰੇ ਵਧੀਆ ਹੁੰਦੀ ਆ ਤੇ ਇਸ ਵਾਰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗੀ ਹਨਾ, ਵੀ ਐਂਡ ਵਾਲੇ ਸੀਨਾਂ ਨੇ ਤਾਂ ਹਨਾ ਝੰਜੋੜ ਕੇ ਰੱਖਤਾ, ਵੀ ਇੱਕ ਵਾਰ ਤਾਂ ਲੂੰ ਕੰਡੇ ਖੜੇ ਹੋ ਗਏ ਹਨਾ ਦੇਖ ਕੇ ਫਿਲਮ ਨੂੰ, ਤੇ ਰੋਣਾ ਬਹੁਤ ਆਉਂਦਾ ਤੇ ਚਲੋ ਅਸੀਂ ਹੁਣ ਫਿਲਮ ਦੇਖ ਕੇ ਆ ਗਏ ਤੇ ਹੁਣ ਰਾਤ ਦੇ ਮੈਂ ਕਹਿੰਦਾ ਕਿੰਨੇ 11 ਵੱਜ ਗਏ।
ਬਹੁਤ ਰੋਣਾ ਵੀ ਆਇਆ ਨਾ, ਰੋਣਾ ਵੀ ਬਹੁਤ ਆਇਆ। 11 ਵੱਜ ਗਏ।
ਹੁਣ ਅਸੀਂ ਕਿਹਾ ਹੁਣ ਘਰ ਜਾ ਕੇ ਕਿਹੜਾ ਰੋਟੀ ਬਣਾਊਗਾ। ਆ ਗਏ ਸੀਗੇ ਮਿੱਤਰਾਂ ਦੇ ਢਾਬੇ ਤੇ ਹਨਾ। ਮਿੱਤਰਾਂ ਦਾ ਢਾਬਾ ਤੁਹਾਨੂੰ ਪਤਾ ਹੀ ਆ। ਤੇ ਆ ਦੇਖੋ ਇਹਨਾਂ ਦੇ ਭਾਂਡੇ, ਤੇ ਇੱਧਰ ਨਿਆਣਿਆਂ ਨੂੰ ਵੀ ਭਾਂਡੇ ਰੱਖ ਗਿਆ। ਉਹ ਦੇਖ ਇੱਧਰ ਪੁੰਨੀ ਨੂੰ ਸਾਡੀ ਨੂੰ ਭਾਂਡੇ, ਕਿੱਡਾ ਥਾਲ। ਤੇ ਇਹ ਕਹਿੰਦੇ ਜੀ ਬਰਥਡੇ ਦੀ ਪਾਰਟੀ ਕਰੋ, ਮੈਂ ਕਿਹਾ ਚਲੋ ਕਰ ਲੈਂਦੇ ਹਾਂ।
ਬਣਦੀ ਆ ਪਾਰਟੀ।
ਹੂੰ।
ਪਾਰਟੀ ਤਾਂ ਬਣਦੀ ਸਾਲ ਬਾਅਦ।
ਲਓ ਜੀ ਦੋਸਤੋ, ਆਪਣਾ ਆ ਗਿਆ ਖਾਣਾ। ਇਹ ਦੇਖੋ ਜੀ, ਕੜਾਹੀ ਪਨੀਰ ਆ, ਨਾਲ ਪੀਲੀ ਦਾਲ ਆਪਣੀ ਮੂੰਗੀ ਮਸਰੀ, ਨਾਲ ਰਾਇਤਾ।
ਰਾਇਤਾ ਨਹੀਂ, ਬੂੰਦੀ।
ਬੂੰਦੀ ਰਾਇਤਾ। ਲਓ ਜੀ ਦੋਸਤੋ, ਆਪਾਂ ਨੇ ਛਕ ਲਿਆ ਲੰਗਰ ਤੇ ਹੁਣ ਇੱਧਰ ਝੂਟੇ ਹੋ ਗਏ ਸਟਾਰਟ। ਤੇ ਆਪਾਂ ਰੁਕੇ ਸੀਗੇ ਮਿੱਤਰਾਂ ਦੇ ਢਾਬੇ ਤੇ ਹਨਾ। ਤੇ ਤੁਹਾਨੂੰ ਪਤਾ ਹੀ ਹੈ ਇਹ ਕਾਹਤੇ ਮਸ਼ਹੂਰ ਹੋਇਆ ਸੀ। ਉਹ ਉੱਪਰ ਫਿਲਮ ਇਹਦੀ ਸ਼ੂਟਿੰਗ ਹੋਈ ਸੀ ਇੱਥੇ ਤੇ ਉਹਦੇ ਬਾਅਦ ਮਸ਼ਹੂਰ ਹੋ ਗਿਆ ਸੀ। ਤੇ ਹੁਣ ਵਿਚਾਰਿਆ ਥੋੜ੍ਹੇ ਦਾ ਇਹਦਾ ਹਨਾ ਹਾਲ ਇਹੋ ਜਿਹਾ ਹੀ ਆ ਤੁਹਾਡੇ ਸਾਹਮਣੇ ਆ, ਕਿਉਂਕਿ ਰਾਜਾ ਢਾਬਾ ਖੁੱਲ੍ਹ ਗਿਆ ਸੀ ਨਾਲ, ਰਾਜੇ ਢਾਬੇ ਨੇ ਕੰਮ ਖਿੱਚਤਾ ਬਹੁਤ ਜ਼ਿਆਦਾ। ਤੇ ਇੱਧਰ ਸਾਡੇ ਬੜੇ ਛੋਟੇ ਜਵਾਕ ਲੱਗੇ ਹੋਏ ਝੂਟੇ, ਉੱਧਰ ਮਾਤਾ ਲੱਗੀ ਹੋਈ ਹੈ, ਇੱਧਰ ਆ ਮੈਡਮ ਲੱਗੀ ਹੋਈ ਹੈ।
ਸੱਸ ਨੂੰਹ ਅੱਡ ਹੋ ਗਈ।
ਹਾਂ, ਇਹਨਾਂ ਨੇ ਆਪਣਾ ਆਪਣਾ ਝੂਟਾ ਪਾ ਲਿਆ। ਸੱਸ ਨੇ ਪਾ ਲਿਆ ਲਾਲ ਰੰਗ ਦਾ, ਨੂੰਹ ਨੇ ਪਾ ਲਿਆ ਹਰੇ ਰੰਗ ਦਾ।
ਪਾਪਾ ਜੀ।
ਲਓ ਜੀ, ਸੱਸ ਨੂੰਹ ਹੋ ਗਈਆਂ ਇਕੱਠੀਆਂ। ਹੋਰ ਤਾਂ ਕੋਈ ਚੱਕਰ ਨਹੀਂ, ਬਸ ਟੁੱਟਣ ਦਾ ਹੀ ਡਰ ਆ।
ਹਾਂ, ਕੀ ਕਹਿੰਦੇ ਤੇ?
ਕੁਝ ਨਹੀਂ।
ਕਿਹਾ ਤਾਂ ਹੈਗਾ ਕੁਛ।
ਨਾ, ਜੇ ਮੈਂ ਦੁਬਾਰਾ ਬੋਲ ਪਿਆ ਤੁਸੀਂ ਉੱਠ ਖੜਨਾ। ਆਪਾਂ ਹੁਣ ਚੱਲੇ ਆਂ ਜੀ ਘਰ ਨੂੰ। ਢਾਬੇ ਨੂੰ ਵੀ ਕਰਤੀ ਆਪਾਂ ਅਲਵਿਦਾ। ਫਿਲਮ ਦੇਖ ਆਏ ਅੱਜ ਤੇ ਰਾਤ ਦੇ 12 ਵੱਜਣੇ ਵਾਲੇ ਆ ਜੀ, 11:45 ਹੋ ਗਏ ਤੇ ਅਸੀਂ ਫਿਰਦੇ ਆ ਬਾਹਰ। ਤੇ ਚਲੋ ਅੱਜ ਦਾ ਕੋਈ ਚੱਕਰ ਨਹੀਂ। ਆਹ ਦੇਖੋ ਇੱਧਰ ਝੂਟੇ ਦੇ ਝੂਟਿਆਂ ਨੂੰ ਰੋਣ ਲੱਗੀ ਹੋਈ ਹੈ। ਚਲੋ ਠੀਕ ਆ ਦੋਸਤੋ, ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਅਸੀਂ ਵੀ ਚੱਲੇ ਹੁਣ ਆਪਣੇ ਘਰਾਂ ਨੂੰ।
ਦੀਦੀ ਕਿੱਥੇ ਆ?